ਨਾਰਾ ਲਾਓ, ਨਾਰਾ ਲਾਓ।
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜੋ ਬੋਲੇ
ਏਕਤਾ ਜਿੰਦਾਬਾਦ!
ਜੋ ਬੋਲੇ ਸੋ ਨਿਰਭੈ।
ਮੁਲਾਜ਼ਮ ਏਕਤਾ ਜਿੰਦਾਬਾਦ! ਗੋਪੀ ਪ੍ਰਧਾਨ ਜਿੰਦਾਬਾਦ! ਚੇਅਰਮੈਨ ਸਾਹਿਬ ਜਿੰਦਾਬਾਦ! ਆਵਾਜ਼ ਦਿਓ, ਆਵਾਜ਼ ਦਿਓ।
ਆ ਦੇਖ ਕੇ ਇੱਧਰ।
ਮੈਂ ਕਮਲ ਨਾਹਰ ਜੀ, ਭਾਰਤੀ ਸਫਾਈ ਸੇਵਕ ਸੰਘ ਦਾ ਯੂਨੀਅਨ ਦਾ ਚੇਅਰਮੈਨ ਜੀ, ਸਾਡੇ ਪ੍ਰਧਾਨ ਗੋਪੀ ਖੋਸਲਾ ਜੀ। ਸਾਡੀ ਪੂਰੀ ਜਿਹੜੀ ਯੂਨੀਅਨ ਵੱਲੋਂ ਅੱਜ ਵਾਰਡ ਨੰਬਰ 54 ਤੇ 55 ਦੇ ਵਿੱਚ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਇਹ ਵਾਰਡ ਪ੍ਰਧਾਨਾਂ ਦੀ ਕੀਤੀਆਂ ਗਈਆਂ ਜੀ। ਵਾਰਡ ਨੰਬਰ 54 ਔਰ 55 ਤੋਂ ਅਸੀਂ ਸਾਡੇ ਵੀਰ ਸੁੱਖਾ ਜੀ, ਸੁਖਵੰਤ ਸਿੰਘ ਸੁੱਖਾ ਜੀ ਨੂੰ ਪ੍ਰਧਾਨ ਲਾਇਆ, ਨਾਲ ਆਪਣਾ ਬੰਟੀ ਜੀ ਨੂੰ ਪ੍ਰਧਾਨ ਲਾਇਆ ਔਰ ਉਹਨਾਂ ਦੇ ਨਾਲ ਜਿਹੜੇ ਚੇਅਰਮੈਨ ਲਾਏ ਗਏ ਵਿਸ਼ਾਲ ਜੀ ਔਰ ਬਲਦੇਵ ਮਾਸਟਰ ਜੀ, ਇਹਨਾਂ ਆਪਾਂ ਚੇਅਰਮੈਨ ਲਗਾਇਆ ਜੀ ਨਾਲ। ਇਹ ਪੂਰੀ ਟੀਮ ਚੁਣੀ ਗਈ ਜੀ ਆਪਣਾ ਵਾਰਡ ਨੰਬਰ 54 ਤੇ 55 ਦੇ ਵਿੱਚ। ਔਰ ਇਹਨਾਂ ਨੂੰ ਇਸ ਕਰਕੇ ਚੁਣਿਆ ਗਿਆ ਕਿ ਜਿਹੜਾ ਵਾਰਡ ਨੰਬਰ 54 ਤੇ 55 ਦੇ ਵਿੱਚ ਜਿੰਨੇ ਵੀ ਮੁਲਾਜ਼ਮ ਸਾਥੀ ਹੈਗੇ ਨੇ, ਉਹਨਾਂ ਨੂੰ ਕੋਈ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਕਿਸੇ ਵੀ ਤਰ੍ਹਾਂ ਦੀਆਂ ਮੁਸ਼ਕਲਾਂ, ਕੰਮਕਾਰ ਜਾਂ ਦਫ਼ਤਰੀ ਮੁਸ਼ਕਲਾਂ ਹੁੰਦੀਆਂ, ਉਹ ਉਹਨਾਂ ਤੱਕ ਪਹੁੰਚਾਉਣਗੇ ਔਰ ਉਸ ਨੂੰ ਸਾਡੇ ਤੱਕ ਪਹੁੰਚਾਉਣਗੇ। ਔਰ ਅਸੀਂ ਉਸ ਦਾ, ਮੈਂ ਔਰ ਗੋਪੀ ਜੀ, ਸਾਡੀ ਪੂਰੀ ਟੀਮ ਜਿਹੜੀ ਹੈ ਉਹ ਕਾਰਪੋਰੇਸ਼ਨ ਦੇ ਵਿੱਚ ਉਹਦਾ ਪੂਰਾ ਆਪਣਾ ਮਸਲਾ ਹੱਲ ਕਰਾਂਗੇ। ਜਿੱਥੇ ਵੀ ਜਿਹੜੇ ਜਿਹੜੇ ਜ਼ਰੂਰਤ ਪੈਂਦੀ ਹੈ, ਆਪਣੀ ਯੂਨੀਅਨ ਤੌਰ ਤੇ ਹੱਲ ਕਰਾਂਗੇ ਜੀ ਮਸਲੇ।
ਇਹ ਕਮਲ ਜੀ, ਅੱਜ ਕੋਈ ਤੁਹਾਡੇ ਨਗਰ ਨਿਗਮ ਡਿਪਾਰਟਮੈਂਟ ਵੱਲੋਂ ਕੋਈ ਸਰਕਾਰੀ ਮੁਲਾਜ਼ਮ, ਜਿਹੜੇ ਤੁਹਾਡੇ ਦਰਜਾ 4 ਮੁਲਾਜ਼ਮ, ਇਹਨਾਂ ਨੂੰ ਕੋਈ ਛੁੱਟੀ ਹੈ?
ਨਹੀਂ ਜੀ, ਨਹੀਂ, ਛੁੱਟੀ ਕੋਈ ਨਹੀਂ ਜੀ ਹੈਗੀ ਇਸ ਵੇਲੇ।
ਤੇ ਫਿਰ ਜਿੱਥੇ ਤੁਸੀਂ ਮੀਟਿੰਗ ਕਰ ਰਹੇ ਹੋ, ਆਫਿਸ ਕਿਉਂ ਬੰਦ ਹੈ?
ਜੀ, ਇਹ ਬੜੀ ਮੰਦਭਾਗੀ ਗੱਲ ਹੈ ਕਿ ਜਿੱਥੇ ਵਾਰਡ ਨੰਬਰ 54 ਔਰ 55 ਦਾ ਜਿਹੜਾ ਦਫ਼ਤਰ ਹੈ ਸਾਡਾ, ਜਿੱਥੇ ਹਾਜ਼ਰੀ ਦਫ਼ਤਰ ਹੈ, ਜਿੱਥੇ ਸੈਨੇਟਰੀ ਇੰਸਪੈਕਟਰ ਨੇ ਸਾਡੇ ਰਮਨ ਕੁਮਾਰ ਜੀ, ਔਰ ਉਹ ਦਫ਼ਤਰ ਬੰਦ ਆ। ਇਹਦੇ ਬਾਰੇ ਸਾਨੂੰ ਪਤਾ ਨਹੀਂ ਕਿਉਂ ਬੰਦ ਹੈ। ਜੇ ਕੋਈ ਜਾਣਬੁੱਝ ਕੇ ਬੰਦ ਕੀਤਾ ਗਿਆ ਤੇ ਮੰਦਭਾਗੀ ਗੱਲ ਹੈ ਜੀ, ਔਰ ਜੇ ਕੋਈ ਕੰਮ ਆ ਤੇ ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਸਾਨੂੰ ਇਸ ਚੀਜ਼ ਦਾ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ ਜੀ, ਕਿਉਂਕਿ ਜਿਹੜੀ ਸਾਡੀ ਮੀਟਿੰਗ ਆ ਮੇਰੇ ਦਫ਼ਤਰ ਦੇ ਬਾਹਰ ਹੋ ਗਈ ਹੈ ਜੀ। ਸਾਡੀ ਬੜੀ ਵਧੀਆ ਮੀਟਿੰਗ ਹੋਈ ਹੈ ਔਰ ਸਾਰੇ ਮੁਲਾਜ਼ਮ ਇਕੱਠੇ ਆ ਜੀ, ਔਰ ਸਾਨੂੰ ਇਸ ਚੀਜ਼ ਦਾ ਕੋਈ ਗਿਲਾ ਸ਼ਿਕਵਾ ਨਹੀਂ ਜੀ। ਉਹਨਾਂ ਦੇ ਮਨ 'ਚ ਕੋਈ ਗੱਲਬਾਤ ਹੈਗੀ, ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜਿਹੜੇ ਆ, ਜਿਹੜੀ ਯੂਨੀਅਨ ਆ ਜਿਹੜੀ, ਇਹ ਆਪਣੇ ਲੈਵਲ ਤੇ ਕੰਮ ਕਰਦੇ ਹਾਂ ਔਰ ਕਿਸੇ ਯੂਨੀਅਨ ਦੇ ਹੋਰ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਕੋਈ ਸਾਡਾ ਕਿਸੇ ਨਾਲ ਬਈ ਲੜਾਈ ਝਗੜਾ ਨਹੀਂ ਹੈਗਾ ਜੀ। ਅਸੀਂ ਆਪਣਾ ਕੰਮ ਕਰਦੇ ਹਾਂ ਜੀ।
ਇਹ ਜਿਹੜੇ ਦਫ਼ਤਰ ਆ ਤੁਹਾਡੇ ਕਰਮਚਾਰੀਆਂ ਦੇ, ਇਹ ਕਿੰਨੇ ਤੋਂ ਕਿੰਨੇ ਸਮੇਂ ਤੱਕ ਖੁੱਲੇ ਰਹਿੰਦੇ?
ਇਹ ਜੀ ਜਿਹੜਾ ਸਾਡੇ ਸਫਾਈ ਸੇਵਕਾਂ ਦਾ ਦਫ਼ਤਰ ਹੈ ਜੀ, 6 ਤੋਂ ਲੈ ਕੇ ਮੇਰਾ 2 ਵਜੇ ਤੱਕ ਡਿਊਟੀ ਹੈ ਜੀ, ਪ੍ਰੋਪਰ ਡਿਊਟੀ ਹੈ ਜੀ।
ਅੱਜ ਇਹ ਕਿੰਨੇ ਵਜੇ ਦਫ਼ਤਰ ਬੰਦ ਹੋ ਗਿਆ?
ਇਹ 10:15 ਵਜੇ ਦਫ਼ਤਰ ਬੰਦ ਹੋ ਗਿਆ ਸੀ ਜੀ ਵਾਲਾ ਜੀ।
ਮੈਂ ਸੁਖਵੰਤ ਸਿੰਘ, ਵਾਰਡ ਨੰਬਰ 55 ਚ ਮੈਨੂੰ ਇਹਨਾਂ ਨੇ ਪ੍ਰਧਾਨ ਚੁਣਿਆ, ਗੋਪੀ ਨੇ ਜੀ, ਗੋਪੀ ਪ੍ਰਧਾਨ ਤੇ ਮੇਰੇ ਚੇਅਰਮੈਨ ਸਾਹਿਬ, ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੈਨੂੰ ਵਿਸ਼ਵਾਸ ਦਿੱਤਾ ਵੀ ਇਸ ਮੁਲਾਜ਼ਮਾਂ ਦਾ ਕੰਮ ਤੁਸੀਂ ਆਪਣੇ ਧਿਆਨ ਦੇ ਵਿੱਚ ਰੱਖਣਾ, ਆਪਣੇ ਧਿਆਨ ਦੇ ਵਿੱਚ ਰੱਖ ਕੇ ਸਾਨੂੰ ਦੱਸਣਾ। ਕੋਈ ਮੁਲਾਜ਼ਮ ਨੂੰ ਕੋਈ ਤੰਗ ਕਰਦਾ ਵਾ, ਜੇ ਗੈਰ ਹਾਜ਼ਰੀ ਲੱਗਦੀ ਹੈ ਮੁਲਾਜ਼ਮ ਦੀ, ਬੇਨਜਾਇਜ਼ ਲੱਗਦੀ ਆ। ਇਹ ਪ੍ਰਧਾਨ ਜੀ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਤੁਹਾਡਾ ਕੋਈ ਐਬਸੈਂਟ ਨਹੀਂ ਲੱਗਣ ਦਾਂਗਾ। ਜੋ ਤੁਹਾਡੀਆਂ ਐਗਰੀਮੈਂਟਾਂ ਵਾ, ਉਹ ਵੀ ਮੈਂ 9/4/14 ਜੋ ਵੀ ਐਗਰੀਮੈਂਟਾਂ ਲੱਗਣ ਵਾਲੀਆਂ ਪਹਿਲੇ ਆਧਾਰ 'ਤੇ ਲਵਾਵਾਂਗਾ। ਇਹਨਾਂ ਨੇ ਮੈਨੂੰ ਗੋਪੀ ਪ੍ਰਧਾਨ ਜੀ ਨੇ ਤੇ ਸਾਡੇ ਚੇਅਰਮੈਨ ਸਾਹਿਬ ਜੀ ਨੇ ਵਿਸ਼ਵਾਸ ਦਿਵਾਇਆ ਤੇ ਮੈਂ ਮਨੋਂ ਤਨੋਂ ਹੋ ਕੇ ਕਹਿੰਦਾ ਵੀ ਮੈਂ ਕੰਮ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਕਰਾਂਗਾ। ਜੋ ਮੈਨੂੰ ਇਹ ਸੇਵਾ ਲਾਉਣਗੇ, ਮੈਂ ਇਹ ਸੇਵਾ ਤੇ ਮੁਲਾਜ਼ਮ ਦੇ ਹੱਕਦਾਰ ਆ।
ਭਾਰਤੀ ਸਫਾਈ ਸੇਵਕ ਸੰਘ ਦਾ ਮੈਂ ਪ੍ਰਧਾਨ ਆ, ਗੋਪੀ, ਗੋਪੀ ਮੇਰਾ ਨਾਂ ਆ। ਔਰ ਮੈਂ ਇਲਾਕਿਆਂ ਵਿੱਚ ਲੋਕ ਸਾਨੂੰ ਸੱਦ ਰਹੇ ਆ, ਅਸੀਂ ਇਲਾਕਿਆਂ 'ਚ ਜਾ ਰਹੇ ਹਾਂ, ਵਾਰਡਾਂ 'ਚ, ਔਰ ਸਾਨੂੰ ਜਿਹੜਾ ਜਿਹੜਾ ਵੀ ਸੱਦ ਰਿਹਾ ਆ, ਅਸੀਂ ਉੱਥੇ ਉੱਥੇ ਜਾ ਰਹੇ ਹਾਂ। ਸਾਨੂੰ ਹੋਰ ਵੀ ਵਾਰਡਾਂ ਵਾਲੇ ਸੱਦ ਰਹੇ ਆ, ਅਸੀਂ ਜਾਵਾਂਗੇ ਔਰ ਉਹਨਾਂ ਦਾ ਪਹਿਲ ਦੇ ਤੌਰ 'ਤੇ ਕੰਮ ਕਰਾਵਾਂਗੇ ਔਰ ਧੇਲਾ ਨਹੀਂ ਲਵਾਂਗੇ। ਅਸੀਂ ਉਹਨਾਂ ਦਾ ਫ੍ਰੀ ਕੰਮ ਕਰਾਵਾਂਗੇ। ਜਿਹੜੇ ਸਾਡੇ ਨਾਲ ਜੁੜਨਗੇ ਤੇ ਅਸੀਂ ਉਹਨਾਂ ਦਾ ਕੰਮ ਜ਼ਰੂਰ ਕਰਾਵਾਂਗੇ।
ਜੇ ਮੁਲਾਜ਼ਮਾਂ ਨੂੰ ਕੋਈ ਮੁਸ਼ਕਲ ਆਉਂਦੀ?
ਅਗਰ ਕੋਈ ਮੁਲਾਜ਼ਮਾਂ ਨੂੰ ਮੁਸ਼ਕਲ ਆਂਦੀ ਆ ਤੇ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦੇਵਾਂਗੇ। ਔਰ ਸਾਰੇ ਇਹਨੇ ਵਿੱਚ ਮੈਂ ਜੈ ਵਾਲਮੀਕੀ, ਹਰ ਹਰ ਵਾਲਮੀਕੀ।